ਤੋਰ ਦਾ ਸਕੂਲਿੰਗ ਕਰ ਕੋਈ ਚੈਲਿੰਗ ਬਲਾਉ ਕੋਈ ਮੋਦੀ ਕੋ ਮੈਂ ਵੀ ਗੱਲ ਕਰ ਤਾ ਕੋਈ ਇੰਟਰਨੈਟ ਲਿਖੋ ਕੋਈ ਬੈਠ ਕੇ ਗੱਲ ਕਰੋ ਇਹਦੇ ਦਿੱਤਾ ਹਾਂਜੀ ਕੋਈ ਹੋਵੇ ਜੀ ਤੁਹਾਡਾ ਕੋਈ ਮਰਜ਼ੀ ਮੇਰੇ ਦਫਤਰ ਆਇਓ ਬੈਠ ਕੇ ਗੱਲ ਕਰੋ ਮੈਂ ਵੀ ਪਛਾਣਦਾ ਹਾਂ ਹਾਂ ਬੈਠ ਕੇ ਗੱਲ ਕਰੋ ਨਹੀਂ this is not the way investigation no no this is your is what is the way your is what to give out press passing in my house you are trespassing into my house that's not you are authority da ek minute bhej dia ji pehla tusi apni introduction nu video banayaa PPC wale nu bula sakla unna nu sare channels nu bula lo ji sare channels nu bula lo tusi security in charge tusi mainu gall gall karo ji main ethe in charge ha mera tusi mere naal gall karo ji mainu donk ek main gall dassa ji डोंट कम एंड थ्रेटन पीपल इन माय हाउस यू हैव कम तकेनाथ उसी यू आर बार्जिंग इनटू माय हाउस मैं कमरेचे बैठे हैं ਤੁਸੀਂ ਤੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਨੂੰ ਸਮਝ ਪੈਣੀ ਮੈਨੂੰ ਪਛਾਣ ਬੁੱਝੇ ਮੈਨੂੰ ਲੋਕ ਮੇਰੇ ਨਾਲ ਆਇਆ ਹੋਇਆ ਯੂ ਜੀ ਉਹਦੇ ਤੋਂ ਬਾਅਦ ਕਿ ਦਮੈ ਜੋ ਹੂ ਆਰ ਯੂ ਟੈਲ ਮੀ ਆਂਟਰੋਡਕਸ਼ਨ ਮੈਂ ਆ ਤੁਸੀਂ ਵਰਤੀ ਚ ਨਹੀਂ ਲਾਈਨਸਟੋਰ ਦੇ ਬਿਜ਼ਨਸ ਵੀ ਨਹੀਂ ਕੋਲ ਉਹ ਤੁਸੀਂ ਹਾਂ ਡੀਐਸਪੀ ਇਨ ਦਾ ਪ੍ਰੈਜ਼ੈਂਟ ਜੋ ਮੈਂ ਅੰਦਰ ਆਇਆ ਹਾਂ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਲ ਕਰ ਲੈ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਡਾਕਟਰਾਂ ਕੇ ਆ ਕੇ ਕੋ ਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰੇ ਕੁਝ ਪਤਾ ਅਸੀਂ ਦੱਸ ਦੇਣੀ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੇਰੇ ਕੋਲ ਸਿਰ ਪੰਜ ਘਾਰੇ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਮੁਲਾਜ਼ਮ ਹੈ ਜੀ ਤੁਹਾਡੇ ਨਾਲ ਦੱਸਿਓ ਮੜ ਜਾ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਕੋਆਪਰੇਟ ਕਰੋਗੇ ਤੁਸੀਂ ਮੈਂ ਆਪ ਮੈਂ ਬਹਿ ਜਾਓ ਕੰਮੇਰੀਕਲ ਸੁਣਨੀ ਮੈਨੂੰ ਦੇਖੋ ਤੁਸੀਂ ਬੈਕਪਰ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪਾਂ ਕੋਈ ਸਭ ਕੁਝ ਰਿਕਾਰਡ ਹੋਉਂਦੀ ਕੈਮਰੇ ਵਿੱਚ ਅਸੀਂ ਆਪਣਾ ਬੈਗ ਲੂਗੇ ਮੈਂ ਸੁਣਿਆ ਲੂਗੇ ਪਰ ਸਭ ਰਿਕਾਰਡ ਹੋ ਤੁਸੀਂ ਕੋਈ ਇੱਕਦਮ ਬੰਦੇ ਕਰਦੇ ਨੇ ਜਿਹਨੂੰ ਉਹ ਰੱਖੋ ਸਭ ਰਿਕਾਰਡ ਹੋਵੇ ਤੁਹਾਡਾ ਵੀ ਸ਼ੂਟ ਇੱਥੇ ਤੇ ਸਾਰੇ ਨਾ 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 ਕੋਈ ਥ੍ਰੈਟ ਹੈ ਤਾਂ ਤੁਸੀਂ ਤੇ ਕਰ ਕੀ ਦਿਓ ਤੁਸੀਂ ਸਾਰੇ ਲਾਉਣ ਵਾਦੀ ਮੈਨੂੰ ਇੰਟਰੋਡਕਸ਼ਨ ਜੋ ਦਿਖਾ ਲੈ ਸਭ ਦੀ ਵੀਡੀਓ ਬਣਾ ਮੇਰਾ ਵੀ ਇੱਥੇ ਫੋਟੋ ਖਾ ਕਿੱਦਾਂ ਬਣਾਵਟ ਇਹਨੂੰ ਬਣਾਉਣ ਦੀ ਪ੍ਰਕਿਰਿਆ ਤੋਂ ਵਿਗੜਨ ਤੋਂ ਖਿਲਾਫ ਇਹਨਾਂ ਨੂੰ। ਤੁਸੀਂ ਜਿਹੜਾ ਵਿਗੜ ਪਉ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ। ਪਹਿਲਾਂ ਤਬਰਦੀ ਨਹੀਂ ਤੁਹਾਡੇ ਚ। ਆਹ ਕੌਣ ਸੀ? ਤੂੰ ਸੀ ਸਰਮੈਨ ਇੰਸਟ੍ਰਕਟਰ। ਤੁਹਾਡੀ ਤਬਰਦੀ ਕਿੱਥੇ ਜੀ? ਬਿਜ਼ਨਸ ਵਾਲੀ ਵਰਦੀ। ਤੁਸੀਂ ਤੁਸੀਂ ਕੀ ਆ ਜੀ? ਮੈਂ ਸਟ੍ਰਕਟਰ ਜੀ ਆ ਪੁਲਿਸ ਠੀਕ ਆ। ਤੁਸੀਂ ਕਿਹੋਣ ਆ ਜੀ? ਤੁਸੀਂ ਕੌਣ ਜੀ? ਤੁਸੀਂ ਜੀ ਡੀਐਸਪੀ ਬੇਸਟੇਜ। ਔਰ ਕੌਣ ਆ ਜੀ ਇੱਥੇ? ਆਹ ਬੰਦੇ ਇੰਨੇ ਮਾਗਰ ਟੁੱਟੇ ਮੇਰਾ ਵੀ ਇੱਕ ਫੋਨ ਹੈ ਬੈਂਡ ਐਸਪੀ ਵਿਜਨ ਨਾਲ ਸਾਡੇ ਸਾਰੇ ਅੱਛਾ ਇਧਰ ਜੀ ਚਲੋ ਬਹੁਤ ਹੋ ਗਿਆ ਰਾਜੀ ਸਦਾ ਸਭ ਤੁਸੀਂ ਤੁਸੀਂ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਸਰ ਮੇਰੇ ਘਰ ਆਇਆ ਜੀ ਮੇਰੇ ਸਾਡੇ ਮੇਰੇ ਘਰ ਆਇਆ ਜੀ ਮੇਰੇ ਨਾਲ ਜੀ ਰਿਪੋਰਟਰ ਨਹੀਂ ਸਰ ਪਲੀਜ਼ ਕੋਲ ਵੈਨ ਯੂ ਆਰ ਨੋਟ ਕੋਆਪਰੇਟਿੰਗ ਵੀ ਸੂنگ ਅ ਰੀਲੀਸ ਇਟ ਆਊਟ ਵੀ ਸਿਕੰਡ ਵੀ ਨੋਟ ਇਨ ਅ ਪਬਲਿਕ ਵਾਈਡ ਆਉਟਸਿੰਗ ਇਜ਼ ਇਨ ਲੇਆਉਟ ਮਾਈਟ ਬੀ ਪੀਪਲ ਜੇ ਇਸ ਇਨ ਲੇਆਉਟ ਸਰ ਜੀ ਆਉਟ ਆਈ ਏ ਨੋਟ ਆਮ ਸੌਰੀ ਤੁੰਦਰਾ ਤੋੜਦਾ ਕੋਈ ਜ਼ਾਬਤਾ ਨਹੀਂ ਹੈ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਦਾ ਠਕਾ ਕਰਦੇ ਹੋ ਵੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਦੇ ਤਾ ਕੋ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਲੱਗਾ ਤਾਂ ਮੇਰੇ ਕੋਲ ਵੀਡੀਓ ਤਾਂ ਸਾਰੇ ਦੇਖ ਰਹੇ ਹੋ ਇਹ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕੀ ਦੇਖਣਗੇ ਜੇ ਤੁਸੀਂ ਬੋਲੋ ਤਾਂ ਮੈਂ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨੋਰਥਨ ਫਰੰਟ ਆਫ ਦ ਕੈਮਰਾ ਉਸੇ ਰਿਪੋਰਟਰ ਨੂੰ ਨੀਲ ਐਡਵੋਕੇਟ ਬਰਾਣਾ ਬਾਲੂ ਨੂੰ ਸਾਰਾ ਦੱਸਦੇ ਡਾਕੂਮੈਂਟਸ ਹੋਣੇ ਕੀ ਕਰਦਾ ਤੁਸੀਂ ਬਹਿ ਤਾਂ ਜਾਓ ਮੈਂ ਬੈਠਦਾ ਵੇਖੋ ਕੋਈ ਬੰਦ ਸੀ ਕਰਨਾ ਤੁਸੀਂ ਵੀਡੀਓ ਬਣਾਈ ਚੱਲੋ ਜੀ ਬੋਰੂ ਬਲਾਲ ਆ ਯਾਰ ਸਾਰੀ ਟੀਮ ਨੂੰ ਪੀਡੀਆ ਦੀ ਬਲਾ ਬੰਦੋਂ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰਮਾਰਕਾ ਦੇ ਨਹੀਂ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਚ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਰਗਰਮ ਮੈਂ ਜਾਪ ਤੇ ਜਵਾਬ ਦੇ ਜਾਪ ਤੇ ਜਵਾਬ ਜਾਪ ਤੇ ਜੇ ਤਾਂ ਤੁਸੀਂ ਹਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੋਂਦੇ ਨਾ ਤੁਸੀਂ ਸੁਣੋ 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 ਜੇ ਜਾਪ ਤੇ ਝੋਂਦੇ ਨਾ ਕੁਝ ਹੀ ਆਮਨਾਲ ਆਉਂਦੇ ਮੈਂ ਆਮਨਾਲ ਆਪਦੇ ਨਾਲ ਅਫਸਰ ਬੈਠੇ ਸਕਿਉਰਟੀ ਨਾ ਵੀ ਮੋਡ ਕਰਾਜੀ ਉਹਨੂੰ ਨਾਂ ਲੈ ਕੇ ਆਇਆ ਕਿਨੂੰ ਕਿਹਨੂੰ ਨੋਟ ਕਰਾਇਆ ਦਿਕਾਰੀ ਕਿਨੂੰ ਨੋਟ ਕਰਾਇਆ ਤੁਹਾਡੀ ਸਕਿਉਰਟੀ ਨੂੰ ਕੀ ਥੱਲੇ ਸੀਗੇ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਮਾਇਆ ਹੁਣੇ ਉੱਤੇ ਅਸੀਂ ਉਹਦੇ ਨਾਲ ਉਹਨਾਂ ਦੀ ਨਿਸ਼ਾਨ ਵੀ ਉਹਨਾਂ ਨੇ ਦੱਸੇ ਸਾਹ ਉੱਪਰ ਬੈਠੇ ਆ ਤੁਸੀਂ ਕਿਸੇ ਨੂੰ ਕੁਝ ਵੀ ਨੋਟ ਕਰਾਇਆ ਮੈਂ ਦਫ਼ਤਰ ਦਰਵਾਜ਼ਾ ਬੰਦ ਹੈ ਮੈਂ ਬੈਠੇ ਆ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਫਤਾ ਨਹੀਂ ਹੈ ਜੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠੋ ਆਰਾਮ ਨਾਲ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਤਾਂ ਐਵੇਂ ਘਬਰਾ ਕੇ ਜਾਦਾ ਹੋ ਬੈਠੋ ਕੁਝ ਨਹੀਂ ਹੋ ਰਿਹਾ can you threatening do not wait one second it is the other way no, no you are no, no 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 I tell, you, i tell you i tell you i tell you no nobody process. nobody nobody you I'm have one. You. please tell me how i tell you one, study one study second kon nu confidence leke apni identity disclose kar kon hai ji mera koi kin nu kin nu samant sir thalle mile tusi jo hai bagjan to my house call the sound start recording can you everything what is happening me already no no you have not told me anything i want to know what is going on ਆਪਲੀਜ਼ ਮੇਰੇ ਵਾਈਫ ਨਾਲ ਕੋਈ ਮੇਰੇ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਇਸ ਇਜ਼ ਮਾਈ ਹਾਊਸ ਆਈ ਵਾਂਟ ਟੂ ਨੋ ਵਾਟ ਆਰ ਆਮ ਨਾਲ ਪਿੱਛੇ ਹੋ ਜਾਓ ਡੋਨਟ ਮਿਸਮੇ ਵਿਦ ਮਾਈ ਵਾਈਫ ਚਾ ਪਿੱਛੇ ਹੋ ਜਾਓ ਢਿਪਤੀ ਸਾਹਿਬ ਪਿੱਛੇ ਪਿੱਛੇ ਹੋ ਜਿਓ ਪਲੀਜ਼ ਮੂਵ ਬੈਕ ਆ ਨਹੀਂ ਤੁਸੀਂ ਆਓ ਆਜੋ ਬੁਲਾ ਯਾਰ ਮੈਂ ਤੈਨੂੰ ਤੈਨੂੰ ਕਾ ਕਿੱਥੇ ਬੁਲਾ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਤੇਰੀ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਉਹਨੂੰ ਕਹ ਜਾਲ ਮਾਰੋ ਗੇਟ ਦੇ ਉੱਤੋਂ ਦੀ ਆਜੋ ਅੰਦਰ ਸਾਰੇ ਬੁਲਾਓ ਇਹਨਾਂ ਨੂੰ ਪਤਾ ਲੱਗੇ ਕਿ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ ਹੂ ਇਜ਼ ਦਿਸ ਡੋਨਟ ਵਰੀ ਡੋਨਟ ਵਰੀ ਮੈਂ ਸਿਰਫ ਆਲਰੇਡੀ ਪਿਛਲੇ 15 ਦਿਨ ਮੈਂ ਕਹਿੰਦਾ ਸੀ ਜੀ ਹਾਂ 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 ਜ ਉਹ ਹੀ ਸੈਡ 10 ਜੀ ਤੁਸੀਂ ਕਹਿ ਰਹੇ ਹੋ 10 ਜੀ ਨਹੀਂ ਨਹੀਂ ਮੈਮ ਲੀਗਲ ਦੱਸ ਰਹੇ ਦੱਸ ਤੇ ਨਹੀਂ ਤੋਨਾ ਤੋ ਦੋਨਾ ਤੋ ਦੱਸ ਕਹਿੰਦੇ ਤੁਸੀਂ ਮੁਲਾਜਮ ਤਨਮੀ ਪ੍ਰਕਿਰਿਆ ਇਹ ਕੋਈ ਮੁਲਾਜ਼ਮ ਨਹੀਂ ਹੈ ਚਲੋ ਫਿਰਟੇ ਮੇਰਾ ਬੰਦਾ ਜੀ ਤੁਸੀਂ ਦੱਸੋ ਇਧਰ ਦੇਖੋ ਇਹ ਆ ਬਣਾ ਲਓ ਬਣਾ ਲਓ ਬਣਾ ਲਓ ਸਭ ਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਤੂੰ ਮੈਨੂੰ ਦੋ ਮੇਰੇ ਨਾਲ ਗੱਲ ਕਰੋ ਆਪਣੇ ਪੀਏ ਨੇ ਵੇ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਜਿਸ बिकॉज ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟਨਰ ਹੈ ਉਹ ਨਹੀਂ ਨਹੀਂ ਅੱਛਾ ਹਾਊ ਆਰ ਯੂ ਆਸਕਿੰਗ ਮੈਨ ਜੀ ਹਾਂ ਜਦ ਐਮ ਐਲ ਏਸ ਯਾਰ ਆਈ ਐਮ ਹੇਅਰ ਆਮ ਅ ਫਾਰਮਰ ਮਿਨਿਸਟਰ ਤੁਸੀਂ ਦੱਸੋ ਗੱਲ 1 ਮਿੰਟ ਵਿਦ ਯੂ ਰਿਸਪੈਕਟ ਜੀ ਕੈਨ ਆਈ ਟਾਕ ਫਰ ਸਮ ਲੇਡੀ ਆਈ ਹੈਵ ਬੀਨ ਟੋਲਡ 30 people have entered my house, pushed their way through. I, don't I was go down. Go Excuse go me, can I finish talking? No. Please let me finish talking. The right wait, way. Wait, wait. ਵਨ ਮਿੰਟ ਜੀ ਆਈ ਡੋਨਟ ਨੋ ਹੂ ਯੂ ਆਰ ਵੈਰੀ ਗੁੱਡ ਓਰੇਟਰ ਨੋ ਨੋ ਪਿਛਲੇ 20 ਮਿੰਟ ਤੋਂ ਮੈਂ ਲਗਾਤਾਰ ਸੁਣ ਰਿਹਾ ਹਾਂ ਅੱਛਾ ਅੱਛਾ ਹੋ ਜਿਹਨੇ ਮੇਰੇ ਦਰਵਾਜ਼ੇ ਅੰਦਰ ਤੋੜ ਕੇ ਕੌਣ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ ਤੁਹਾਨੂੰ ਕਿਹਾ ਗਿਆ ਕਿ 2 ਮਿੰਟ ਬੈਠੋ ਮਿਲਾ ਦਿੰਨੇ ਅਦਾਲਤ ਜਾਣਾ ਉੱਥੇ ਗੱਲਾਂ ਹੋਣਗੀਆਂ ਨਹੀਂ ਨੋ ਨੋ ਜੇ ਤਾਂ ਜਾਵਾਂਗੇ ਤੁਸੀਂ ਵੀ ਜਾਓਗੇ ਉੱਥੇ ਕੋਈ ਪ੍ਰੋਬਲਮ ਨਹੀਂ ਐਕਸਕਿਊਜ਼ ਮੀ ਜੀ ਆਈ ਯੂ ਹੈਵ ਕਮ ਟੂ ਮਾਈ ਹਾਊਸ ਥਿਸ ਇਜ਼ ਮਾਈ ਹਾਊਸ ओके दिस इज योर होम यस दिस इज माय हाउस आई इट इज इट इज दैट्स नॉट है द इक्विमेंट इक्विमेंट ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰਦੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸੱਚੀ ਗੱਲ ਦੀ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਕੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਹੈ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਐਮ ਨਾਟ ਗੋਇੰਗ ਐਨੀਵੇਅ ਕੋ ਜੋ ਕਹਿਣਾ ਹੈ ਵਿਜੀਲੈਂਸ ਦੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਕੋਇ ਕੋਇ ਵਰਿੰਦਰ ਨੂੰ ਬਦਲਤਾ ਕਿੰਨਿਆ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਐਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਨਹੀਂ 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 ਹੱਥ ਦਾ ਜੋੜੇ ਹੀ ਨਹੀਂ ਹਲੇ ਤੱਕ ਦਾ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੁੱਟ ਮਾਰੀ ਗਏ ਨਹੀਂ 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 ਆ ਹੁਣ ਬਦਲੀਏ ਟੋਨ ਸਪੀਟਰ ਬਹੁਤ ਵੱਡਾ ਤੁਸੀਂ ਆਪਣਾ ਜਵਰ ਦੇ ਇਨਫੋਰਸਿੰਗ ਅਥਾਰਟੀ ਆਈ ਏਮ ਅਨਸੇਬਲ ਟੂ ਦ ਲਾਅ ਆਈ نو ਯੂ ਆਰ ਦ ਥੋਟ ਯੂ ਡੋਨਟ ਨੀਡ ਟੂ ਫੋਰਸ ਯੂ ਵੇ ਥਰੂ ਦਸ ਜੀ ਤੱਕੇ ਨਾਲ ਬੜੇ ਕਿ ਨਹੀਂ ਬੜੇ ਸਕਦਾ ਇਹ ਨਹੀਂ ਸਕਦਾ ਨਾ ਨਾ ਕਿਸੇ ਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਤੁਸੀਂ ਸਰਪਾ ਨਹੀਂ ਮਾਲ ਸੇਗਾ ਆਈ ਰੀਲੀ ਵਾਂਟ ਟੂ ਨੋ ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੀ ਇੱਕ ਮਿੰਟ ਬੰਸ ਸਰਪਾ ਗਲ ਕਰ ਰਹੇ ਮੈਂ ਆਈ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋੜ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਤੇ ਮਤਲਬ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨੂੰ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆਓ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਆਓ ਬੈਠੋ ਤਾਂ ਆਰਾਮ ਨਾਲ ਹਾਲ 'ਚ ਆਜੋ ਸੀਟ ਡਾਊਨ ਹੋ ਜਾਓ ਮੈਡਮ ਸੀਟਰ ਲੈਟ ਵੀ ਕੋਲ ਮਾਈ ਲਾਇਰ ਡਾਕਟਰ ਵੀ ਇਹਨਾਂ ਟਾਕਿੰਗ ਐਨੀਥਿੰਗ ਟੂ ਦਿ ਲਾਇਰ ਡਸ ਹਾਂ ਬੈਠੋ ਬੈਠੋ ਚਾਹ ਪਾਣੀ ਬੁਲਾਓ ਸਭ ਨੂੰ ਐਂਡ ਤੁਸੀਂ ਮੇਰੀ ਰਿਕਵੈਸਟ ਹੈ ਜੀ ਆਹ ਬਾਹਰ ਮੇਰੇ ਦਰਵਾਜ਼ੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਕਿ ਬੰਦ ਹੋ ਸਕਦੇ ਧੱਕੇ ਨਾਲ ਕਿ ਦਰਵਾਜ਼ੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜ਼ੇ ਦਰਵਾਜ਼ੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸ ਨੇ ਲੈਟ ਮੀ ਕਾਲ ਮਾਈ ਲਾਇਰਸ ਲਾਇਰਸ ਨੂੰ ਬੁਲਾ ਲਓ ਜੀ ਜਿਸ ਕੋਲ ਆਵਲ ਆਟ ਆਪਣੇ ਨੂੰ ਉਸ ਆਪਣੇ ਦਮ ਵੀ ਐਚਾ ਮੈਨੂੰ ਇੱਕ ਗੱਲ ਦੱਸੋ ਕਿ ਮੇਰੇ ਜਿਹੜੇ ਆ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਹੇ ਨਹੀਂ ਕੋਈ ਰੋਕੇ ਨਹੀਂ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਨਹੀਂ ਹੌਕੀ। ਕੋਲ ਬਾਹਰ ਹੀ ਹੋਣਾ। ਅਮੀਰ ਇਸ ਸਟੋਰ ਆ। ਇੱਕ ਨਾ ਬੀ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ میڈیا ਵਾਲੇ ਨੂੰ ਨਹੀਂ ਆਣ ਦੇ ਰਹੇ ਜਿਹੜਾ ਇੱਥੋਂ ਹੀ ਦੇਖ ਲੋ ਕੋਲ। I am Ameer. How you have entered my house with 30 people and forced your way through. ਤੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ। You have terrorized my children. ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ। ਔਰ ਜੋ ਤੁਹਾਡਾ ਡਿਪਟੀ ਸਾਹਿਬ ਬੀਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੁਝ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਦੋ ਵਾਰ ਮਿਲਣੀ ਚਾਹੀਦੀ ਬਿਕਾਜ਼ ਥਿਸ ਇਜ਼ ਟੋਟਲ ਲੋਅ ਦੀ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ ਮਤਲਬ ਤੁਸੀਂ ਆਰਾਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਹਾਸ ਟੂ